ਵੀਰੋ, ਟਰਾਈਡੈਂਟ ਫੈਕਟਰੀ ਧੌਲਾ ਪਲਾਂਟ ਜੋ ਕਿ ਬਰਨਾਲਾ ਦੇ ਨੇੜੇ ਹੈ, ਉਸ ਵਿੱਚ ਅੱਗ ਲੱਗੀ ਨੂੰ ਲਗਭਗ 4 ਘੰਟੇ ਦੇ ਕਰੀਬ ਹੋ ਗਏ ਨੇ, ਪਰ ਹਾਲੇ ਤੱਕ ਅੱਗ ਤੇ ਕਾਬੂ ਨਹੀਂ ਪਾਇਆ ਜਾ ਚੁੱਕਿਆ। ਸਾਰੇ ਹੀ ਪੰਜਾਬ 'ਚ ਫਾਇਰ ਬ੍ਰਿਗੇਡ ਨੂੰ ਮੈਸੇਜ ਲੱਗ ਗਏ ਸੀ ਤੇ ਨਾਲ ਦੇ ਸਾਰੇ ਜ਼ਿਲ੍ਹਿਆਂ ਤੋਂ ਫਾਇਰ ਬ੍ਰਿਗੇਡ ਦੀਆਂ ਘੱਟੋ ਘੱਟ ਸੁਣਨ 'ਚ ਆਇਆ ਕਿ 70-80 ਜਿਹੜੀਆਂ ਹੈਗੀਆਂ ਨੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਅੱਗ ਤੇ ਕਾਬੂ ਪਾਉਣ 'ਚ ਲੱਗੀਆਂ ਹੋਈਆਂ ਨੇ, ਪਰ ਹਵਾ ਹਲੇ ਵੀ ਕਾਫੀ ਤੇਜ਼ ਹੈ। ਪਹਿਲਾਂ ਨਾਲੋਂ ਕੁਝ ਫਰਕ ਪਿਆ ਹੈ, ਪਰ ਹਵਾ ਹਲੇ ਵੀ ਤੇਜ਼ ਹੋਣ ਕਰਕੇ ਕਈ ਵਾਰ ਹਵਾ ਦਿਸ਼ਾ ਬਦਲ ਲੈਂਦੀ ਹੈ, ਉਹਦੇ ਕਰਕੇ ਅੱਗ ਬੁਝਾਉਣ 'ਚ ਬਹੁਤ ਮਿਹਨਤ ਕਰਨੀ ਪੈ ਰਹੀ ਹੈ, ਸਮੱਸਿਆ ਆ ਰਹੀ ਹੈ। ਹਲੇ ਤੱਕ ਅੱਗ, ਇਸ ਲਈ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ। ਤੇ ਨਾਲ ਹੀ ਪ੍ਰਸ਼ਾਸਨ ਨੇ ਨੇੜੇ ਦੇ ਪਿੰਡਾਂ ਨੂੰ ਅਲਰਟ ਜਾਰੀ ਕੀਤਾ ਹੈ ਕਿ ਜੇ ਲਗਾਤਾਰ ਸਾਇਰਨ ਵੱਜੇਗਾ ਤਾਂ ਉਹ ਆਪਣਾ ਅਲਰਟ ਤੇ ਰਹਿਣਗੇ ਤੇ ਆਪਣਾ ਸੁਰੱਖਿਅਤ ਥਾਵਾਂ ਤੇ ਜਾਣਾ ਚਾਹੀਦਾ ਉਹਨਾਂ ਨੂੰ। ਤੇ ਦੂਸਰਾ ਵੀਰੋ, ਹਲੇ ਸੁਣਨ ਚ ਆਇਆ ਇਹ ਜਿਹੜਾ ਪਾਵਰ ਪਲਾਂਟ ਸਾਈਡ ਉੱਥੇ ਅੱਗ ਲੱਗੀ ਹੈ, ਜਿੱਥੇ ਕਿ ਲੱਕੜ ਤੇ ਆਪਣਾ ਦੂਸਰਾ ਤੂੜੀ ਵਗੈਰਾ ਰੱਖੀ ਹੁੰਦੀ ਹੈ, ਉਧਰਲੇ ਪਾਸੇ ਅੱਗ ਸ਼ੁਰੂ ਹੋਈ ਹੈ ਤੇ ਕਾਫੀ ਫੈਲ ਚੁੱਕੀ ਹੈ। ਤੇ ਇਹਦੇ ਨਾਲ ਹੀ ਟਰਾਈਡੈਂਟ ਪਲਾਂਟ ਦੇ ਅੰਦਰ ਵੀ ਕੁਝ ਥੋੜ੍ਹੇ ਬਹੁਤ ਕੈਮੀਕਲ ਯੂਜ਼ ਕੀਤੇ ਜਾਂਦੇ ਨੇ ਤੇ ਨਾਲ ਹੀ ਇਹਦੇ IOL factory ਹੈ ਜਿਹੜੀ ਇੰਡੀਅਨ ਆਰਗੈਨਿਕਸ ਲਿਮਟਿਡ ਕਰਕੇ, ਉਹਦੇ ਵਿੱਚ ਦਵਾਈਆਂ ਦੀ ਜੋ ਫੈਕਟਰੀ ਹੈ, ਬਹੁਤ ਜ਼ਿਆਦਾ ਕੈਮੀਕਲ ਯੂਜ਼ ਹੁੰਦੇ ਨੇ। ਬਸ ਇਹੀ ਅਰਦਾਸ ਹੈ ਕਿ ਅੱਗ ਇੱਥੇ ਹੀ ਕਾਬੂ ਹੋ ਜਾਵੇ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਜੇ ਅੱਗ ਫੈਲਦੀ ਹੈ, ਉੱਧਰ ਜਾਂਦੀ ਹੈ, ਤਾਂ ਜ਼ਿਆਦਾ ਨੁਕਸਾਨ ਹੋਣ ਦਾ ਖਤਰਾ ਹੈ। ਸੋ ਹਵਾ ਤੇਜ਼ ਵਗਣ ਦੇ ਕਾਰਨ ਹਲੇ ਤੱਕ ਅੱਗ ਤੇ ਕਾਬੂ ਪਾਉਣ 'ਚ ਦਿੱਕਤ ਆ ਰਹੀਆਂ ਨੇ, ਮੁਸ਼ਕਲਾਂ ਆ ਰਹੀਆਂ ਨੇ। ਦੇਖੋ ਜੀ, ਹਲੇ ਵੀ ਇਹ ਬਰਨਾਲਾ ਤੋਂ ਤਸਵੀਰਾਂ ਨੇ, ਬਹੁਤ ਦੂਰ, ਜਿੱਦਾਂ ਕਹਿ ਦੋ 13-14 ਕਿਲੋਮੀਟਰ ਦੂਰੋਂ ਵੀ, 12-13 ਕਿਲੋਮੀਟਰ ਤੋਂ ਅੱਗ ਇੱਥੋਂ ਦਿਖਾਈ ਦੇ ਰਹੀਆਂ ਨੇ ਲਪਟਾਂ ਕਿ ਹਾਂ, ਬਹੁਤ ਜ਼ਿਆਦਾ ਭਿਆਨਕ ਅੱਗ ਲੱਗੀ ਹੋਈ ਹੈ। ਸੋ ਅਰਦਾਸ ਹੈ ਜਾਂ ਤਾਂ ਹਵਾ ਰੁਕ ਜਾਵੇ ਜਾਂ ਫਿਰ ਬਰਸਾਤ ਵਗੈਰਾ ਆ ਜਾਵੇ ਤਾਂ ਕਿ ਅੱਗ ਤੇ ਜਲਦੀ ਕਾਬੂ ਪਾਇਆ ਜਾ ਸਕੇ। 4, 4.25 ਘੰਟੇ ਹੋਣ ਦੇ ਬਾਵਜੂਦ ਫਿਲਹਾਲ ਵੀ ਅੱਗ ਕਾਬੂ ਹੇਠ ਆਉਣ ਦਾ ਨਾਂ ਨਹੀਂ ਲੈ ਰਹੀ ਹੈ। ਬਹੁਤ ਜ਼ਿਆਦਾ ਨੁਕਸਾਨ ਹੋਣ ਦਾ ਖਦਸ਼ਾ ਹੈ।